ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ srichand, Prithi Chand, ਗੁਰੂ ਕੀ ਔਲਾਦ, ਜਿਹੜੇ ਕਿ ਆਪਣੇ ਆਪ ਨੂੰ ਗੁਰੂ ਹੋਣ ਦਾ ਢੋਂਗ ਕਰਦੇ ਰਹੇ ਨੇ ਅਤੇ ਉਹਨਾਂ ਨੇ ਗੁਰੂ ਸਾਹਿਬ ਦੀ ਥਾਂ 'ਤੇ ਬਿਨਾਂ ਕਿਸੇ ਗੁਣ ਤੋਂ ਆਪਣੇ ਆਪ ਨੂੰ ਗੁਰੂ ਹੋਣ ਦਾ ਐਲਾਨ ਕੀਤਾ ਅਤੇ ਉਹਨਾਂ ਦੇ ਨਾਂ 'ਤੇ ਅੱਜ ਬਹੁਤ ਸਾਰੀਆਂ ਥਾਵਾਂ 'ਤੇ ਇਨਕਮ ਦੇ ਸਾਧਨ, ਜਿਹਨੂੰ ਧਰਮ ਅਸਥਾਨ ਕਹਿੰਦੇ ਹਾਂ, ਹਾਲਾਂਕਿ ਧਰਮ ਨਾਮ ਦੀ ਉੱਥੇ ਕੋਈ ਵੀ ਗੱਲ ਨਹੀਂ ਹੁੰਦੀ, ਕੇਵਲ ਧਨ ਦੌਲਤ ਦੀ ਲੁੱਟ ਹੁੰਦੀ ਹੈ। ਪਰ ਕਈ ਸਾਰੇ ਲੋਕਾਂ ਨੇ ਅਜਿਹੀਆਂ ਥਾਵਾਂ ਬਣਾ ਲਈਆਂ ਜਿੱਥੋਂ ਚੰਗੀ ਇਨਕਮ ਹੋ ਸਕੇ, ਨਾਮ ਗੁਰੂ ਦਾ ਜਾਂ ਗੁਰੂ ਦੀ ਔਲਾਦ ਦਾ ਵਰਤ ਲਿਆ ਜਾਵੇ, ਕਿਉਂਕਿ ਆਮ ਲੋਕਾਂ ਨੇ ਗੁਰੂ ਨਾਨਕ ਸਾਹਿਬ ਨੂੰ, ਬਾਕੀ ਗੁਰੂ ਸਾਹਿਬਾਨ ਨੂੰ ਜਾਣਿਆ ਨਹੀਂ, ਪੜ੍ਹਿਆ ਨਹੀਂ, ਭਗਤਾਂ ਬਾਰੇ ਜਾਣਿਆ ਨਹੀਂ, ਪੜ੍ਹਿਆ ਨਹੀਂ, ਅਤੇ ਜਿਵੇਂ ਕਿਸੇ ਨੇ ਸਟੇਜਾਂ 'ਤੇ ਬੋਲ ਦਿੱਤਾ, ਪ੍ਰਚਾਰ ਕਰ ਦਿੱਤਾ, ਬਹੁਤੇ ਨਾ ਸਹੀ ਕੁਝ ਨਾ ਕੁਝ ਲੋਕੀ ਤਾਂ ਸ਼ਰਧਾਵਾਨ ਆ ਹੀ ਜਾਣਗੇ ਅਤੇ ਉਹ ਫਿਰ ਮਾਇਆ ਵੀ ਅਰਪਣ ਕਰਨਗੇ ਅਤੇ ਬੈਠੇ ਬਿਠਾਏ ਪੁਜਾਰੀ ਤਬਕੇ ਨੂੰ ਜਿਹੜਾ ਇਹਨਾਂ ਮੜ੍ਹੀਆਂ, ਕਬਰਾਂ ਆਦਿਕ ਉਹਨਾਂ ਦੀ ਯਾਦ ਦੇ ਵਿੱਚ ਬਣਾਉਂਦਾ ਅਤੇ ਉਹਨਾਂ ਨੂੰ ਇਨਕਮ ਚੰਗੀ ਹੋ ਜਾਵੇਗੀ। ਅੱਜ ਤਾਂ ਇਹ ਬਹੁਤ ਵਧੀਆ ਬਿਜ਼ਨਸ ਲੋਕਾਂ ਦਾ ਬਣ ਚੁੱਕਿਆ। ਹਾਲਾਂਕਿ ਇੱਕੀਵੀਂ ਸਦੀ ਦੇ ਵਿੱਚ ਵਿਗਿਆਨਕ ਯੁੱਗ, ਪੜ੍ਹਾਈ ਲਿਖਾਈ ਦਾ ਯੁੱਗ, ਉਹਦੇ ਵਿੱਚ ਵੀ ਲੋਕਾਂ ਦਾ ਅੰਧ ਵਿਸ਼ਵਾਸ ਡੇਰਿਆਂ 'ਤੇ, ਟਕਸਾਲਾਂ 'ਤੇ, ਮੜ੍ਹੀਆਂ 'ਤੇ, ਕਬਰਾਂ 'ਤੇ, ਰੁੱਖਾਂ ਬਿਰਖਾਂ 'ਤੇ ਅਤੇ ਅਜਿਹੇ ਜਿਹੜੇ ਜਿਨ੍ਹਾਂ ਨੇ ਕੁਝ ਵੀ ਨਹੀਂ ਕੀਤਾ, ਉਹਨਾਂ ਅਣਹੋਏ ਲੋਕਾਂ ਦੇ ਨਾਮ 'ਤੇ ਬਣਾਈਆਂ ਗਈਆਂ ਮੜ੍ਹੀਆਂ, ਕਬਰਾਂ, ਯਾਦਾਂ ਅਤੇ ਉਹਨੂੰ ਵੀ ਲੋਕੀ ਪੂਜੀ ਜਾਂਦੇ ਨੇ ਅਤੇ ਉਹਨਾਂ ਨੂੰ ਮੱਥੇ ਟੇਕਦੇ ਨੇ। ਅਤੇ ਇਸੇ ਤਰ੍ਹਾਂ srichand ਦੇ ਨਾਮ 'ਤੇ ਬਹੁਤ ਕੁਝ YouTube ਚੈਨਲ 'ਤੇ ਅਤੇ ਸੋਸ਼ਲ ਮੀਡੀਏ 'ਤੇ ਵੇਖਣ ਨੂੰ ਮਿਲਿਆ। ਕਈ ਸਾਰੇ ਲੋਕ ਉਹਨੂੰ ਬਹੁਤ ਮਹਾਨ ਕਰਕੇ ਪੇਸ਼ ਕਰਦੇ ਨੇ। ਸੱਚ ਜਾਣਿਓ, ਉਹਨਾਂ ਦੀ ਅਕਲ 'ਤੇ ਰੋਣਾ ਹੀ ਆਉਂਦਾ ਜਿਹੜੇ ਗੁਰਬਾਣੀ ਨੂੰ ਛੱਡ ਜਾਣ, ਜਿਹੜੇ ਭਾਈ ਗੁਰਦਾਸ ਦੀਆਂ ਵਾਰਾਂ ਨੂੰ ਛੱਡ ਜਾਣ ਅਤੇ ਲੋਕਾਂ ਦੀਆਂ ਗੱਲਾਂ ਨੂੰ ਸਨਮੁਖ ਰੱਖ ਕੇ ਉਹ srichand ਨੂੰ ਜਾਂ ਪ੍ਰਿਥੀ ਚੰਦ ਨੂੰ ਵੱਡਾ ਕਰਕੇ ਪੇਸ਼ ਕਰਨ ਲੱਗ ਪੈਣ, ਉਹਦੀ ਪੂਜਾ ਕਰਨ ਲੱਗ ਪੈਣ ਅਤੇ ਲੋਕਾਂ ਨੂੰ ਉਹਦੀ ਪੂਜਾ ਕਰਨ ਦੀ ਪ੍ਰੇਰਨਾ ਕਰਨ ਲੱਗ ਪੈਣ। ਬਹਾਦਰੀ ਦੇ ਖੇਤਰ ਵਿੱਚ ਤਾਂ ਇਹ ਸਾਰੇ ਦੇ ਸਾਰੇ ਜਿਹੜੇ ਕਿ ਅੰਸ ਵੰਸ ਪੇਸ਼ ਕੀਤੇ ਜਾਂਦੇ ਨੇ, ਜਿਵੇਂ srichand ਅਤੇ ਪ੍ਰਿਥੀ ਚੰਦ ਵਗੈਰਾ, ਬਹਾਦਰੀ ਦੇ ਮਾਮਲੇ 'ਚ ਤਾਂ ਇਹ ਬਿਲਕੁਲ ਜ਼ੀਰੋ ਸਨ। ਇਹਨਾਂ ਨੇ ਪਰਉਪਕਾਰ ਦਾ, ਬਹਾਦਰੀ ਵਾਲਾ ਤਾਂ ਕੋਈ ਕੰਮ ਉੱਕਾ ਹੀ ਨਹੀਂ ਕੀਤਾ। ਪਰ ਸਿੱਖਾਂ ਦੀ ਅਕਲ ਦਾ ਜਨਾਜ਼ਾ ਤਾਂ ਇੱਥੋਂ ਤੱਕ ਨਿਕਲਿਆ ਪਿਆ। ਅੱਜ ਗੁਰੂ ਦੇ ਨਾਮ 'ਤੇ ਜਿਹੜੇ ਗੁਰਦੁਆਰੇ ਨੇ ਉਹ ਤਾਂ ਹੈ ਹੀ ਹੈ ਇਨਕਮ ਦੇ ਸਾਧਨ, ਇਸ ਕਰਕੇ ਮੰਨ ਲੈਂਦੇ ਹਾਂ ਕਿ ਉਹ ਗੁਰੂ ਦੇ ਨਾਮ 'ਤੇ ਬਣੇ ਹੋਏ ਨੇ।
ਪਰ ਕਿੰਨੇ ਸਾਰੇ ਇਹੋ ਜਿਹੇ ਅਸਥਾਨ ਨੇ ਜਿਹੜੇ ਗੁਰੂ ਦੇ ਨਾਮ 'ਤੇ ਨਹੀਂ ਹੈਗੇ। ਅਤੇ ਕਿਤੇ ਗੁਰਦੁਆਰਾ ਘੋੜਾ ਸਾਹਿਬ ਨਾਭੇ ਬਣਿਆ ਹੋਇਆ ਅਤੇ ਗੁਰਦੁਆਰਾ ਭੱਠਾ ਸਾਹਿਬ ਰੋਪੜ ਦੇ ਨੇੜੇ, ਅਤੇ ਗੁਰਦੁਆਰਾ ਝਾੜੂ ਸਾਹਿਬ, ਗੁਰਦੁਆਰਾ ਝਾੜ ਸਾਹਿਬ, ਗੁਰਦੁਆਰਾ ਦਾਤਣ ਸਾਹਿਬ, ਗੁਰਦੁਆਰਾ ਤਿੱਤਰਸਰ ਅਤੇ ਗੁਰਦੁਆਰਾ ਸੂਲੀਸਰ, ਜਿੱਥੇ ਕਿ ਇੱਕ ਚੋਰ ਨੂੰ ਫਾਂਸੀ ਦਿੱਤੀ ਗਈ ਸੀ ਮੰਨਿਆ ਜਾਂਦਾ। ਜਦੋਂ ਮਾਨਸਾ ਤੋਂ ਸਰਦੂਲਗੜ੍ਹ ਨੂੰ ਜਾਈਏ ਤਾਂ ਰਸਤੇ 'ਚ ਆਉਂਦਾ ਇੱਕ ਗੁਰਦੁਆਰਾ ਚੋਰਮਾਰ। ਇਹ ਜਦੋਂ ਆਪਾਂ ਡੱਬਵਾਲੀ ਤੋਂ ਸਰਸੇ ਨੂੰ ਜਾਈਏ, ਇਹ ਉੱਥੇ ਹੈ ਚੋਰ ਮਾਰ, ਜਾਣੀ ਕਿ ਚੋਰ ਮਾਰ ਦਿੱਤਾ ਗਿਆ ਸੀ, ਉਹਦੇ ਨਾਂ 'ਤੇ ਅਸੀਂ ਗੁਰਦੁਆਰਾ ਬਣਾ ਲਿਆ। ਗੱਲ ਕੀ, ਇਹ ਸਾਰੇ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਲੋਕਾਂ ਨੂੰ ਮੂਰਖ ਬਣਾ ਕੇ ਧਨ ਦੌਲਤ ਇਕੱਠੀ ਕਰਨ ਦਾ ਅੱਡਾ ਤਾਂ ਬਣੀ ਬਣੇ ਨੇ। ਕਾਫੀ ਸਾਰੇ ਗੁਰਦੁਆਰੇ ਅਪਮਾਨਜਨਕ ਸ਼ਬਦਾਂ ਵਾਲੇ ਵੀ ਬਣੇ ਹੋਏ ਨੇ। ਦੋ ਤਿੰਨ ਗੁਰਦੁਆਰੇ ਤਾਂ ਜੋੜਾ ਸਾਹਿਬ ਵੀ ਬਣੇ ਹੋਏ ਨੇ, ਇੱਕ ਤਾਂ ਫਰੀਦਕੋਟ ਜ਼ਿਲ੍ਹੇ 'ਚ ਹੈ ਅਤੇ ਇੱਕ ਕੁਰੂਕਸ਼ੇਤਰ ਜ਼ਿਲ੍ਹੇ ਹਰਿਆਣੇ ਦੇ ਵਿੱਚ ਵੀ ਹੈ ਗੁਰਦੁਆਰਾ ਜੋੜਾ ਸਾਹਿਬ, ਯਾਨੀ ਕਿ ਜੋੜੇ ਦਾ ਮਤਲਬ ਹੁੰਦਾ ਜੁੱਤੀ, ਜੁੱਤੀ ਦੇ ਨਾਂ 'ਤੇ ਗੁਰਦੁਆਰਾ ਬਣਿਆ ਹੋਇਆ। ਅਤੇ ਅੱਗੇ ਦੇਖੋ, ਜਿਹੜਾ ਕਿ ਹੁਣ ਤਾਂ ਹੱਦ ਹੀ ਕਰ ਦਿੱਤੀ ਹੈ, ਦਸਮ ਗ੍ਰੰਥ ਨੂੰ ਗੱਡੀਆਂ 'ਚ ਰੱਖ ਕੇ, ਦਸਮ ਗ੍ਰੰਥ ਨੂੰ ਮੱਥੇ ਟਿਕਵਾ ਕੇ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਇਹਨੂੰ ਲਿਆ ਕੇ ਸਾਡੀਆਂ ਵੱਡੀਆਂ ਕਮੇਟੀਆਂ ਵਾਲੇ ਉਹ ਘਰ ਘਰ ਲਈ ਫਿਰਦੇ ਨੇ ਕਿ ਆਹ ਦੇਖੋ ਜੀ, ਤੁਹਾਡੇ ਘਰ ਗੁਰੂ ਸਾਹਿਬ ਆਏ ਨੇ। ਨਾਲ ਗੁਰੂ ਗ੍ਰੰਥ ਸਾਹਿਬ ਨੂੰ ਵੀ ਰੱਖ ਲੈਣਗੇ, ਨਾਲੇ ਬਚਿੱਤਰ ਨਾਟਕ ਨੂੰ ਰੱਖ ਲੈਣਗੇ। ਉਹਨੂੰ ਅਣਜਾਣ ਲੋਕੀ ਮੱਥੇ ਟੇਕਦੇ ਨੇ, ਮਾਇਆ ਅਰਪਣ ਕਰਦੇ ਨੇ ਅਤੇ ਉਹਨਾਂ ਦੀ ਦੁਕਾਨਦਾਰੀ ਇਸ ਤਰ੍ਹਾਂ ਖੂਬ ਚੱਲਦੀ ਹੈ। ਆਹ ਹੁਣ ਤਾਂ ਹੱਦ ਹੀ ਕਰ ਦਿੱਤੀ ਹੈ ਕਿ ਗੁਰਦੁਆਰਾ ਤਾਂ ਬਣਾਉਣਾ ਹੀ ਬਣਾਉਣਾ ਉਹਨਾਂ ਨੇ, ਇਹਦੀ ਯਾਦ ਦੇ ਵਿੱਚ ਜੁੱਤੀ ਲੈ ਕੇ ਸ਼ੀਸ਼ੇ ਦੇ ਡੱਬੇ 'ਚ ਮੜ੍ਹਾ ਕੇ ਦਿੱਲੀ ਕਮੇਟੀ ਵਾਲੇ ਅਤੇ ਹੋਰ ਇਹਨਾਂ ਦੇ ਨਾਲ ਜਿਹੜੇ ਕਿ ਲੁਟੇਰੇ ਕਿਸਮ ਦੇ ਲੋਕ ਨੇ, ਜਿਹੜੇ ਪੈਸਾ ਕਮਾਉਣਾ ਤਾਂ ਚਾਹੁੰਦੇ ਹੀ ਚਾਹੁੰਦੇ ਨੇ ਅਤੇ ਸਿੱਖਾਂ ਨੂੰ ਵੀ ਮੂਰਖ ਬਣਾਉਣਾ ਚਾਹੁੰਦੇ ਨੇ, ਅਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦੇ ਨਾਮ 'ਤੇ ਕੋਈ ਜੁੱਤੀ ਜੋੜਾ ਲੈ ਕੇ ਉਹਨੂੰ ਸ਼ੀਸ਼ੇ 'ਚ ਮੜ੍ਹਾ ਕੇ ਉਹਨੂੰ ਗੱਡੀਆਂ 'ਚ ਰੱਖ ਕੇ ਉਹ ਘਰ ਘਰ ਨਗਰ ਕੀਰਤਨ ਕਰਦੇ ਹੋਏ ਘੁੰਮ ਰਹੇ ਨੇ, ਮਾਇਆ ਇਕੱਠੀ ਕਰਵਾ ਰਹੇ ਨੇ ਔਰ ਜੁੱਤੀਆਂ ਨੂੰ ਮੱਥੇ ਟਿਕਵਾ ਰਹੇ ਨੇ। ਇੱਦੋਂ ਵੱਧ ਡੁੱਬ ਮਰਨ ਵਾਲੀ ਗੱਲ ਹੋਰ ਕੀ ਹੋ ਸਕਦੀ ਹੈ? ਜਿਹੜੇ ਸ਼ਬਦ ਗੁਰੂ ਦੇ ਸਿੱਖ ਸਨ, ਜਿਹੜੇ ਅਕਾਲ ਪੁਰਖ ਨੂੰ ਮੰਨਣ ਵਾਲੇ ਸਨ, ਅਕਾਲ ਪੁਰਖ ਵੀ ਉਹ ਜਿਹੜਾ ਸਰੀਰ ਧਾਰੀ ਨਹੀਂ ਹੈ, ਜਿਹੜਾ ਜਨਮ ਮਰਨ ਤੋਂ ਰਹਿਤ ਹੈ, ਜਿਹੜਾ ਸਾਡੇ ਅੰਦਰ ਸਮਾਇਆ ਹੋਇਆ ਹੈ। ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਇਸੇ ਤਰ੍ਹਾਂ ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲਾ ਮਕਾਮਾ, ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮਕਾਮਾ।
ਜਿਹੜੀ ਗੁਰਬਾਣੀ ਸਾਨੂੰ ਇਹ ਸਾਰਾ ਕੁਝ ਉਪਦੇਸ਼ ਕਰਦੀ ਹੈ, ਅਸੀਂ ਉਹਨੂੰ ਛੱਡ ਕੇ ਥਾਂ ਥਾਂ ਤੇ ਮੜ੍ਹੀਆਂ, ਕਬਰਾਂ, ਹੋਰ ਤਾਂ ਸਾਰਾ ਕੁਝ ਪੂਜੇ ਪੂਜਿਆ ਸੀ, ਹੁਣ ਤਾਂ ਹਾਲਤ ਇੰਨੀ ਨਿੱਘਰ ਗਈ, ਜੁੱਤੀਆਂ ਦੀ ਵੀ ਪੂਜਾ ਕਰਨ ਲੱਗ ਪਏ ਆ। ਇਸੇ ਤਰ੍ਹਾਂ ਆਹ srichand ਦੀ ਪੂਜਾ ਕਰਨ ਕਰਾਉਣ ਵਾਲੇ ਜਿਨ੍ਹਾਂ ਨੇ ਉਹਦੀ ਯਾਦ ਦੇ ਵਿੱਚ ਕੋਈ ਢਕਵੰਜ ਰਚਿਆ, ਉਹਦੇ ਬਾਰੇ ਕਦੀ ਪੜ੍ਹ ਕੇ ਤਾਂ ਵੇਖ ਲਓ। ਗੁਰਬਾਣੀ ਤਾਂ ਸਾਫ਼ ਕਹਿ ਰਹੀ ਹੈ, ਨੌ ਸੌ ਸਤਾਹਠ ਪੰਨੇ 'ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਫ਼ ਲਿਖਿਆ ਕਿ ਪੁੱਤਰੀ ਕੌਲ ਨਾ ਪਾਲਿਓ, ਕਰ ਪੀਰੋਂ ਕੰਨ ਮੁਰੱਟੀਐ, ਦਿਲ ਖੋਟੇ ਆਕੀ ਫਿਰਨ, ਬੰਨ ਭਾਰ ਉਚਾਇਨ ਛੱਟੀਐ। ਭਾਈ, ਇਹ ਤਾਂ ਜਿਹਨੂੰ ਤੁਸੀਂ srichand ਨੂੰ ਉਭਾਰ ਰਹੇ ਹੋ, ਉਹ ਤਾਂ ਗੁਰਬਾਣੀ ਸਾਨੂੰ ਕਹਿ ਰਹੀ ਹੈ ਪੁੱਤਰੀ ਕੌਲ ਨਾ ਪਾਲਿਓ। ਪੁੱਤਰ ਨੇ, ਗੁਰੂ ਨਾਨਕ ਸਾਹਿਬ ਦੇ ਪੁੱਤਰ ਨੇ, ਪਿਰਤ srichand ਨੇ ਗੁਰੂ ਨਾਨਕ ਦਾ ਹੁਕਮ ਨਾ ਮੰਨਿਆ। ਜਿਹੋ ਜਿਹਾ ਗੁਰੂ ਨਾਨਕ ਸਾਹਿਬ ਉਹਨੂੰ ਬਣਾਉਣਾ ਚਾਹੁੰਦੇ ਸਨ, ਉਹੋ ਜਿਹਾ ਉਹ ਨਾ ਬਣਿਆ ਤੇ ਗੁਰੂ ਨਾਨਕ ਸਾਹਿਬ ਨੇ ਯੋਗ ਜਾਣ ਕੇ ਗੁਰੂ ਅੰਗਦ ਸਾਹਿਬ ਨੂੰ ਆਪਣੀ ਥਾਂ 'ਤੇ ਸਾਰੀਆਂ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ ਤੇ ਫਿਰ srichand ਨੇ ਆਪਣਾ ਦੇਹਰਾ ਬਣਾ ਲਿਆ ਤੇ ਆਪਣੇ ਆਪ ਨੂੰ ਗੁਰੂ ਦੀ ਅੰਸ਼ ਬੰਸ਼ ਦੱਸ ਕੇ ਪੂਜਾ ਕਰਾਉਣੀ ਸ਼ੁਰੂ ਕਰ ਦਿੱਤੀ। ਕਹਾਣੀਆਂ ਘੜਨ ਵਾਲਿਆਂ ਨੇ ਉਹ ਲੰਮੀ ਬਾਂਹ ਕਰਕੇ ਆਕਾਸ਼ ਤੱਕ ਵੀ ਉਹਦੀ ਬਾਂਹ ਪਹੁੰਚਾ ਦਿੱਤੀ ਤੇ ਇਸੇ ਤਰ੍ਹਾਂ ਬਹੁਤ ਕੁਝ ਇਹਨਾਂ ਦੇ ਨਾਮ ਨਾਲ ਜੋੜ ਕੇ ਪੇਸ਼ ਕੀਤਾ ਗਿਆ, ਜਦੋਂ ਕਿ ਕੋਰਾ ਝੂਠ ਹੈ। ਜੇ ਇਹਨਾਂ ਨੇ ਕੋਈ ਸੱਚਮੁੱਚ ਕੀਤਾ ਹੁੰਦਾ ਤਾਂ ਸਾਡੇ ਕੋਲੋਂ ਫਿਰ ਇਹ ਛੁਪਿਆ ਨਹੀਂ ਸੀ ਹੋਣਾ। ਗੁਰਬਾਣੀ ਸਭ ਤੋਂ ਉੱਤਮ ਹੈ, ਜਿਹੜੀ ਹੁਕਮ ਦੇ ਰਹੀ ਹੈ, ਉਹਦੀ ਗੱਲ ਇਹ ਲੋਕ ਮੰਨਣ ਨੂੰ ਤਿਆਰ ਨਹੀਂ। ਇੱਧਰੋਂ ਉੱਧਰੋਂ ਕਹਾਣੀਆਂ ਘੜ ਕੇ ਲੋਕਾਂ ਨੂੰ ਉੱਲੂ ਬਣਾ ਰਹੇ ਨੇ, ਗਿਆਨ ਦੇਣ ਦੀ ਥਾਂ 'ਤੇ ਲੋਕਾਂ ਨੂੰ ਕਮਲੇ ਬਣਾ ਰਹੇ ਨੇ ਤੇ ਉਹਨਾਂ ਦਾ ਧਨ ਦੌਲਤ ਲੁੱਟ ਰਹੇ ਨੇ। ਪੁੱਤਰੀ ਕੌਲ ਨਾ ਪਾਲਿਓ, ਕਰ ਪੀਰੋਂ ਕੰਨ ਮੁਰੱਟੀਐ, ਜਾਣੀ ਕਿ ਕੰਨਾ ਮੋੜ ਗਿਆ। ਉਹ ਆਪਣੇ ਆਪ ਨੂੰ ਪੀਰ ਫਕੀਰ ਅਖਵਾਉਣ ਲੱਗ ਪਏ, ਗੁਰੂ ਅਖਵਾਉਣ ਲੱਗ ਪਏ। ਦਿਲ ਖੋਟੇ, ਸਾਫ਼ ਲਿਖਿਆ, ਖੋਟੇ ਦਿਲ ਵਾਲੇ ਆਕੀ ਫਿਰਨ ਬਾਗੀ ਹੋ ਗਏ। ਆਕੀ ਮਾਨੇ ਬਾਗੀ ਹੋਣਾ। ਬੰਨ ਭਾਰ ਉਚੈਨ ਛੱਟੀਐ, ਪਾਪਾਂ ਦਾ ਭਾਰ ਆਪਣੇ ਸਿਰ ਤੇ ਲੱਦ ਲਿਆ ਉਹਨਾਂ ਨੇ, srichand ਆਦਿਕ ਨੇ। ਤੇ ਇਹ ਬਹੁਤ ਸਾਰੇ ਲੋਕ ਉਹਨਾਂ ਦੀ ਪੂਜਾ ਕਰ ਰਹੇ ਨੇ। ਉਹਨਾਂ ਨੂੰ ਗੁਰੂ ਨਾਨਕ ਚੰਗਾ ਨਹੀਂ ਲੱਗਦਾ, ਗੁਰੂ ਅਰਜਨ ਸਾਹਿਬ ਚੰਗੇ ਨਹੀਂ ਲੱਗਦੇ, ਗੁਰੂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਉਹ ਚੰਗੇ ਨਹੀਂ ਲੱਗਦੇ ਤੇ ਉਹਨਾਂ ਨੂੰ ਸਿੱਖ ਪੰਥ ਦਾ ਮੂੰਹ ਮੋੜ ਚੁੱਕਿਆ, ਸਿੱਖ ਸਿੱਖ ਪੰਥ ਤੋਂ ਬਾਗੀ, ਗੁਰੂ ਤੋਂ ਬਾਗੀ ਉਹ ਜਿਹੜਾ ਵਿਅਕਤੀ, ਉਹਦੀ ਪੂਜਾ ਕਰ ਰਹੇ ਨੇ। ਤੇ ਭਾਈ ਗੁਰਦਾਸ ਨੇ ਤਾਂ ਸਿਰੇ ਗੱਲ ਲਾ ਦਿੱਤੀ ਹੈ। ਕਿੰਨਾ ਕੁਛ ਆਪਣੀਆਂ ਵਾਰਾਂ ਦੇ ਵਿੱਚ ਭਾਈ ਗੁਰਦਾਸ ਨੇ ਲਿਖ ਦਿੱਤਾ ਅਤੇ ਜੇ ਕਿਤੇ ਅਸੀਂ ਉਹਨੂੰ ਪੜ੍ਹਿਆ ਹੁੰਦਾ ਫਿਰ ਤਾਂ ਸਾਡਾ ਜਿਹੜਾ ਦਿਮਾਗ ਹੈ ਉਹ ਖੁੱਲ੍ਹ ਜਾਣਾ ਸੀ। ਪਰ ਦੁਖਦਾਈ ਪੱਖ ਇਹ ਹੈ, ਅਸੀਂ ਆਮ ਸਿੱਖ ਮਾਈ ਭਾਈ ਕੁਛ ਵੀ ਪੜ੍ਹਨ ਨੂੰ ਤਿਆਰ ਨਹੀਂ ਹਾਂ। ਭਾਈ ਗੁਰਦਾਸ ਦੀ ਜਿਹੜੀਆਂ ਵਾਰਾਂ ਨੇ ਉਹਦੇ ਵਿੱਚ ਛੱਬੀਵੀਂ ਵਾਰ ਦੀ ਤੇਤੀਵੀਂ ਪੌੜੀ ਆਪ ਪੜ੍ਹ ਕੇ ਵੇਖ ਲਿਓ। ਅਤੇ ਭਾਈ ਗੁਰਦਾਸ ਜੀ ਲਿਖਦੇ ਨੇ, ਬਾਲ ਯਤੀ ਹੈ srichand। srichand ਇਹਨੇ ਵਿਆਹ ਨਹੀਂ ਕਰਾਇਆ, ਆਪਣੇ ਆਪ ਨੂੰ ਜਤੀ ਕਹਿੰਦਾ। ਹੁਣ ਗੁਰੂ ਨਾਨਕ ਸਾਹਿਬ ਨੇ ਤਾਂ ਵਿਆਹ ਕਰਾਇਆ ਸੀ ਅਤੇ ਉਹ ਤਾਂ ਗ੍ਰਸਤੀ ਜੀਵਨ ਬਤੀਤ ਕਰਦੇ ਸਨ। ਸਿੱਖਾਂ ਨੂੰ ਵੀ ਸਾਰਿਆਂ ਨੂੰ ਹੁਕਮ ਕੀਤਾ ਕਿ ਗ੍ਰਸਤੀ ਜੀਵਨ ਬਤੀਤ ਕਰੋ। ਆਹ ਜਿਹੜਾ ਪਖੰਡ ਜੋਗੀਆਂ ਸ਼ੋਗੀਆਂ ਵਾਲਾ ਜਤੀ ਰਹਿਣਾ, ਇਹਦਾ ਨਹੀਂ ਮੰਨਣਾ ਕੁਛ ਵੀ। ਜੋਗੀਆਂ ਨੂੰ ਵੀ ਮਿਲ ਕੇ ਗੁਰੂ ਨਾਨਕ ਸਾਹਿਬ ਨੇ ਲਾਹਨਤਾਂ ਪਾਈਆਂ ਨੇ। ਅਤੇ ਸਿੱਧ ਗੋਸ਼ਟ ਬਾਣੀ ਅਤੇ ਹੋਰ ਬਾਣੀ ਪੜ੍ਹ ਕੇ ਵੇਖ ਲਿਓ ਕਿ ਜੋਗੀਆਂ ਨੂੰ ਉਹ ਇਹਨਾਂ ਪਖੰਡਾਂ ਤੋਂ ਰੋਕਣ ਵਾਸਤੇ ਕਿੰਨੀ ਕਰੜੀ ਭਾਸ਼ਾ ਵਰਤਦੇ ਨੇ। ਬਾਲ ਯਤੀ ਹੈ srichand ਬਬਾਣਾ ਦੇਹੁਰਾ ਬਣਾਇਆ। ਉਹਨੇ ਆਪਣਾ ਦੇਹੁਰਾ ਜਾਣੀ ਕਿ ਪੂਜਣਯੋਗ ਸਥਾਨ srichand ਨੇ ਆਪਣੇ ਵਾਸਤੇ ਬਣਾ ਲਈ ਕਿ ਲੋਕੀ ਮੱਥੇ ਟੇਕਣ ਅਤੇ ਮੈਨੂੰ ਬੈਠੇ ਬਿਠਾਏ ਨੂੰ ਉਹ ਧਨ ਦੌਲਤ ਆਈ ਜਾਵੇ। ਲਖਮੀ ਦਾਸੋਂ ਧਰਮਚੰਦ, ਜਿਹੜਾ ਇਹਦਾ srichand ਦਾ ਦੂਜਾ ਭਾਈ ਸੀ, ਉਹਨੇ ਆਪ ਤਾਂ ਐਡਾ ਦੁਸ਼ਟ ਕਰਮ ਕੋਈ ਨਹੀਂ ਕੀਤਾ, ਪਰ ਧਰਮਚੰਦ ਜਿਹੜਾ ਕਿ ਗੁਰੂ ਨਾਨਕ ਦਾ ਪੋਤਾ ਸੀ ਉਹ ਗੁਰੂ ਬਣ ਕੇ ਬੈਠ ਗਿਆ, ਉਹਨੇ ਪੂਜਾ ਕਰਾਉਣੀ ਸ਼ੁਰੂ ਕਰ ਦਿੱਤੀ। ਮੰਜੀ ਦਾਸ ਬਹਾਲਿਆ, ਅਤੇ ਇਸੇ ਤਰ੍ਹਾਂ ਇੱਕ ਨੇ ਆਪਣੀ ਮੰਜੀ ਦਾਤੂ ਦਾਸ ਨੇ ਉਹ ਬਣਾ ਲਈ, ਸਿੱਧਾਸਣ ਸਿੱਖ ਆਇਆ ਅਤੇ ਉਹ ਕਹਿੰਦਾ ਮੈਨੂੰ ਵੀ ਮੱਥੇ ਟੇਕੋ। ਮੋਹਣ ਕਮਲਾ ਹੋਇਆ, ਮੋਹਣ ਸੀ ਜਿਹੜਾ ਉਹ ਵੀ ਕਮਲਾ ਹੋ ਗਿਆ, ਚੁਬਾਰੇ 'ਚ ਬੈਠ ਗਿਆ, ਭਗਤੀ ਕਰਨ ਲੱਗ ਪਿਆ। ਚੌਬਾਰਾ ਮੋਹਰੀ ਮਨਾਇਆ, ਮੋਹਰੀ ਵੀ ਚੁਬਾਰੇ 'ਚ ਲੁੱਕ ਕੇ ਬੈਠ ਗਿਆ। ਕਹਾਣੀਆਂ ਬੜੀਆਂ ਘੜੀਆਂ ਹੋਈਆਂ ਨੇ। ਮੀਣਾ ਹੋਆ ਪਿਰਥੀਆ, ਇਹ ਜਿਹੜਾ ਪ੍ਰਿਥੀ ਚੰਦ ਸੀ ਗੁਰੂ ਰਾਮਦਾਸ ਦਾ ਬੇਟਾ, ਇਹ ਮੀਸਣਾ ਹੋ ਗਿਆ, ਧੋਖੇਬਾਜ਼ ਹੋ ਗਿਆ। ਕਰ ਕਰ ਤੋਂਡਕ ਬਰਲ ਚਲਾਇਆ, ਇਹਨੇ ਬੜੇ ਪਖੰਡ ਕੀਤੇ, ਬੜੀਆਂ ਚਾਲਾਂ ਚੱਲੀਆਂ, ਧਨ ਦੌਲਤ ਲੁੱਟਦਾ ਰਿਹਾ ਗੁਰੂ ਸਾਹਿਬ ਤੋਂ। ਗੁਰੂ ਅਰਜਨ ਸਾਹਿਬ ਨੂੰ ਗੱਦੀ ਤੋਂ ਦੇਣ ਤੋਂ ਇਹ ਬਹੁਤ ਦੁਖੀ ਸੀ, ਨਾਰਾਜ਼ ਸੀ। ਪਰ ਇਹ ਤਾਂ ਸ਼ੁਕਰ ਹੈ ਗੁਰੂ ਰਾਮਦਾਸ ਸਾਹਿਬ ਨੇ ਇਹ ਫੈਸਲਾ ਲੈ ਲਿਆ ਅਤੇ ਗੁਰੂ ਅਰਜਨ ਸਾਹਿਬ ਵਰਗੇ ਪਰਉਪਕਾਰੀ ਨੇਕ ਇਨਸਾਨ ਨੂੰ ਇਹ ਵੱਡੀ ਜ਼ਿੰਮੇਵਾਰੀ ਦੇ ਦਿੱਤੀ। ਮਹਾਦੇਵ ਅਹਮੇਉ ਕਰ ਕਰ ਬੇਮੁਖ ਪੁੱਤਾਂ ਭੌਂਕਾਇਆ। ਇਸ ਤਰ੍ਹਾਂ ਮਹਾਦੇਵ ਨੇ ਵੀ ਬੜਾ ਦੁਸ਼ਟ ਕਰਮ ਕੀਤਾ, ਗੁਰੂ ਤੋਂ ਬਾਗੀ ਹੋ ਗਿਆ। ਚੰਦਨਵਾਸ ਨਾ ਵਾਸ ਬੁਹਾਇਆ, ਭਾਵ ਤਾਂ ਇਹ ਗੁਰੂ ਗੁਰੂ ਸਾਹਿਬਾਨ ਚੰਦਨ ਦੀ ਨਿਆਈਂ ਸੀ, ਇਹਨਾਂ ਨੂੰ ਚੰਦਨ ਦੀ ਵਾਸ਼ਨਾ ਵੀ ਚੰਗੀ ਨਹੀਂ ਲੱਗੀ, ਭਾਵ ਗੁਰੂ ਦੇ ਗੁਣ ਇਹਨਾਂ ਨੂੰ ਚੰਗੇ ਨਹੀਂ ਲੱਗੇ। ਇਹਨਾਂ ਨੇ ਆਪੋ ਆਪਣੀ ਮਰਜ਼ੀ ਦੇ ਮੁਤਾਬਕ ਆਪਣੀਆਂ ਜਥੇਬੰਦੀਆਂ ਖੜ੍ਹੀਆਂ ਕਰ ਲਈਆਂ, ਪੂਜਾ ਕਰਨ ਵਾਸਤੇ ਇਹਨਾਂ ਨੇ ਧਰਮ ਸਥਾਨ ਬਣਾ ਲਏ ਅਤੇ ਨਾ ਸਮਝ ਲੋਕਾਂ ਨੇ ਇਹਨਾਂ ਨੂੰ ਗੁਰੂ ਮੰਨ ਲਿਆ ਅਤੇ ਮੱਥੇ ਟੇਕਣੇ ਸ਼ੁਰੂ ਕਰ ਦਿੱਤੇ। ਉਹ ਤਾਂ ਜ਼ਮਾਨਾ ਅਨਪੜ੍ਹਤਾ ਦਾ ਸੀ, ਅੱਜ ਤਾਂ ਪੜ੍ਹਿਆਂ ਲਿਖਿਆਂ ਦਾ ਜ਼ਮਾਨਾ ਹੈ। ਗੁਰਬਾਣੀ ਸਾਡੇ ਸਾਹਮਣੇ ਹੈ, ਗੁਰੂ ਸਾਹਿਬਾਨ ਦਾ ਇਤਿਹਾਸ ਸਾਡੇ ਸਾਹਮਣੇ ਹੈ। ਅਕਲ ਦਾ ਖਾਨਾ ਜੇ ਖੋਲ੍ਹ ਲਈਏ ਤਾਂ ਇਹਨਾਂ ਪਖੰਡੀਆਂ ਧੋਖੇਬਾਜ਼ਾਂ ਨੂੰ ਛੱਡ ਕੇ, ਜਿਨ੍ਹਾਂ ਨੂੰ ਗੁਰੂ ਨੇ ਨਹੀਂ ਅਪਣਾਇਆ, ਉਹਨਾਂ ਨੂੰ ਛੱਡ ਕੇ ਆਪਾਂ ਸਿੱਧੇ ਗੁਰੂ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਨੂੰ ਸਮਝ ਕੇ ਆਪਣੀ ਜ਼ਿੰਦਗੀ 'ਚ ਲਾਗੂ ਕਰੀਏ ਤਾਂ ਕਿ ਸਾਡਾ ਜੀਵਨ ਉੱਚੇ ਦਰਜੇ ਦੇ ਇਨਸਾਨਾਂ ਵਾਲਾ ਹੋ ਜਾਵੇ। ਅਤੇ ਆ ਸ਼੍ਰੀ ਚੰਦੀਏ, ਆ ਪ੍ਰਿਥੀ ਚੰਦੀਏ, ਤਰ੍ਹਾਂ ਤਰ੍ਹਾਂ ਦਾ ਡੇਰਾਵਾਦ ਹੈ ਜਿਹੜਾ, ਇਹ ਖਤਮ ਹੋਵੇ ਅਤੇ ਇੱਥੇ ਤਾਂ ਇੱਕੋ ਰੱਬ ਨੂੰ ਮੰਨਣ ਵਾਲੇ, ਇੱਕੋ ਜਿਹੀ ਵਿਚਾਰਧਾਰਾ ਵਾਲੇ ਸਾਰੇ ਅਸੀਂ ਭੈਣ ਭਾਈ ਸਿੱਖ ਬਣੀਏ। ਪੂਜਾ ਕਿਸੇ ਦੀ ਕਰਨ ਦੀ ਲੋੜ ਨਹੀਂ, ਅਸੀਂ ਕੇਵਲ ਤੇ ਕੇਵਲ ਸਾਰੇ ਭਾਈ ਭਾਈ ਬਣ ਕੇ, ਬਰਾਬਰ ਦਾ ਇਨਸਾਨ ਬਣ ਕੇ ਜ਼ਿੰਦਗੀ ਬਤੀਤ ਕਰੀਏ ਤਾਂ ਕਿ ਲੋਕੀ ਆਖਣ ਕਿ ਇਹਨਾਂ ਵਰਗਾ ਸਿਆਣਾ, ਪਰਉਪਕਾਰੀ, ਬਹਾਦਰ ਭਾਈ ਬਹੁਤ ਘੱਟ ਨੇ ਦੁਨੀਆ ਦੇ ਵਿੱਚ। ਸਿੱਖ ਤਾਂ ਗੁਰੂ ਨਾਨਕ ਨੇ, ਗੁਰੂ ਗੋਬਿੰਦ ਸਿੰਘ ਨੇ ਜਿਹੜੇ ਬਣਾਏ ਸੀ, ਉਹ ਤਾਂ ਨਮਸਕਾਰ ਹੈ ਉਹਨਾਂ ਨੂੰ, ਉਹਨਾਂ ਦੇ ਗੁਣਾਂ ਨੂੰ। ਪਰ ਅੱਜ ਟੁਕੜਿਆਂ ਟੁਕੜਿਆਂ 'ਚ ਪੰਥ ਵੰਡਿਆ ਪਿਆ। ਹਰੇਕ ਇਨਸਾਨ ਜਿਹੜਾ ਵੀ ਖੜ੍ਹਾ ਹੁੰਦਾ ਉਹ ਆਪਣੀ ਨਵੀਂ ਗੱਦੀ ਬਣਾ ਲੈਂਦਾ ਜਾਂ ਗੁਰੂ ਦੇ ਨਾਮ 'ਤੇ ਕੋਈ ਨਵਾਂ ਪੂਜਾ ਸਥਾਨ ਬਣਾ ਲੈਂਦਾ ਅਤੇ ਲੋਕੀ ਉੱਥੇ ਮੱਥੇ ਟੇਕਦੇ ਨੇ ਅਤੇ ਗੁਰੂ ਇਹਨਾਂ ਨੂੰ ਲਗਭਗ ਭੁੱਲ ਗਏ ਹੈ। ਅਕਾਲ ਪੁਰਖ ਕਿਰਪਾ ਕਰਨ ਕਿ ਅਸੀਂ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਆਪਣੇ ਆਪ 'ਤੇ ਲਾਗੂ ਕਰੀਏ, ਆਪਣੇ ਪਰਿਵਾਰਾਂ 'ਚ ਲਾਗੂ ਕਰੀਏ, ਆਪਣੀ ਜ਼ਿੰਦਗੀ ਸਿੱਧੇ ਸਾਦੇ ਸੌਖੇ ਤਰੀਕੇ ਨਾਲ ਗੁਰਬਾਣੀ ਅਨੁਸਾਰ ਬਤੀਤ ਕਰੀਏ। ਹੋਈਆਂ ਭੁੱਲਾਂ ਲਈ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।